ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਗੱਭਣ ਝੋਟੀ ਦਿਖਾਉਂਦੇ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਆਪਣਾ ਬਾਈ ਸੁਦਾਗਰ ਸਿੰਘ,
ਪਿੰਡ ਆ ਗਿਆ ਆਪਣਾ ਰੂੜੇ ਕੇ ਕਲਾਂ, ਕਲਾਂ, ਜ਼ਿਲ੍ਹਾ ਬਰਨਾਲਾ ਪੈ ਗਿਆ।
ਰੂੜੇ ਕੇ, ਹਾਂ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ
ਮੋਬਾਈਲ ਨੰਬਰ ਆਪਣਾ 9256363296 ਜੀ।
92563 63296।
63296। ਹਾਂਜੀ।
ਜਿਹੜੀ ਆਪਾਂ ਅੱਜ ਮੱਝ ਦੇਖੀ ਜਾਂਦੇ ਆ ਜੀ, ਇਹ ਸੂਆ ਕਿਹੜਾ ਸੂੰਦੀ ਆ?
ਤੀਜਾ ਸੂਆ ਸੂੰਦੀ ਆ ਬਾਈ ਜੀ,
ਤੀਜਾ ਸੂਆ ਰੀਜਨਲ ਜਮਾ ਸੂੰਦੀ ਆ।
ਸੂੰਦੀ ਆ, 17 ਕਿਲੋ ਦੀ ਗਰੰਟੀ ਹੈ।
ਦੂਜੇ ਸੂਏ ਦੁੱਧ ਕਿੰਨਾ ਪਾਇਆ ਦੱਸਿਆ?
17 ਕਿਲੋ।
ਇਸ ਵਾਰ ਆਪਾਂ ਅੰਦਾਜ਼ਾ ਲਾਈਏ ਵੀ 17 ਕਿਲੋ ਵਾਲੀ ਹੈਗੀ ਆ।
17 ਦਿੱਤਾ ਦੂਜੇ ਐ ਕਿ 18 ਦੀ ਦੇ ਸਕਦੇ, 20 ਦੀ ਦੇ ਸਕਦੇ, 17 ਆਪਾਂ ਚੋਇਆ ਦੂਜੇ ਸੂਏ।
ਦੂਜੇ ਸੂਏ 17 ਕਿਲੋ। ਅੱਛਾ, ਆਪਣੇ ਕੋਲ ਹੀ ਦੂਜੇ ਸੂਏ ਆਪਾਂ 17 ਕਿਲੋ ਕਹਿ ਕੇ ਦੇਵਾਂਗੇ।
ਹਾਂ
ਪਰ ਇਹਦੇ ਬਟਨ ਵਗੈਰਾ ਬਿੰਦੀਆਂ ਲੇਵੇ ਤਾਂ ਸੋਹਣੇ ਦਿਖਾਈ ਦਿੰਦੇ ਆ, ਦੇਖ ਸਕਦੇ ਹਨਾ।
ਹਾਂ,
ਤੇ ਚੋਣ ਪਸਮਾ ਦੀ ਕਿਵੇਂ ਸੀਗੀ? ਵਧੀਆ,
ਮੈਂ ਬਾਹਲੀ ਓਕੇ ਆ, ਭੋਕ ਵਰਗੀ ਹੈ।
ਠੀਕ ਆ। ਕੈ ਦਿਨ ਲੈਂਦੇ ਆ ਚੋਣ ਚ ਹੁਣੇ?
ਲੈਂਦੀ ਹੋ 10 ਦਿਨ ਲੈ ਜੇ ਬਾਈ, 8 ਦਿਨ ਲੈ ਜੇ, 10 ਦਿਨ ਲੈ ਜੇ, ਇੰਨੇ ਲੈਂਦੀ ਹੈ।
ਠੀਕ ਆ। ਗੱਭਣ ਫਿਰ ਆਪਣੇ ਸਾਹਣ ਤੋਂ ਹੀ ਆ ਤੋਂ ਇਹ ਜਿਹੜਾ ਘਰੇ ਸਾਹਣ ਖੜਾ, ਤੋਰਿਓ ਬਾਹਰ ਨੂੰ ਇਹਨੂੰ।
ਹਾਂ ਬਾਈ, ਆਪਣੇ ਸਾਂਝੀ ਹੈ। ਹਾਂ,
ਸੋ ਵੀਰੋ ਸਿੰਗ ਮੂੰਹ ਮੱਥਾ ਝੋਟੀਆਂ ਦੇਖ ਸਕਦੇ ਹੋ, ਤੀਜਾ ਸੂਆ ਜਿਹਨਾਂ ਨੂੰ ਸੂੰਦੀ ਆ। ਤੇ ਹਵਾਨੇ ਤੇ ਨਾੜਾ ਦਿਖਾਈ ਦੇ ਜਾਂਦੀਆਂ ਨੇ, ਪਿੰਡੇ ਦੇ ਨਾੜਾ ਦਿਖਾਈ ਦੇ ਜਾਂਦਾ, ਦੇਖ ਸਕਦੇ ਆਪਾਂ। ਪਿੱਠ ਪੁੱਠ ਦੀ ਬਣਤਰ ਚੌੜੀ ਸਾਨਾ ਵਰਗੀ ਪਈ ਆ ਤੇ ਥਣ ਹਵਾਨਾ ਸੋਹਣਾ ਮੁੱਠੀ ਵਾਲਾ। ਲਗਭਗ ਮੰਨ ਚੱਲੇ ਵੀ 10 ਦਿਨਾਂ ਦੇ ਅੰਦਰ ਅੰਦਰ ਸੂ ਪਊਗੀ ਇਹ।
ਸੂਪ
ਸੋ 10 ਦਿਨਾਂ ਤੋਂ ਅੰਦਰ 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 ਇਹ ਸੂ ਪੈਣਾ ਹੈਗਾ। ਤੇ ਬਿੰਦੀਆਂ ਵਾਲਾ ਲੇਵਾ ਜਮਾ ਦੇਖ ਸਕਦੇ ਹੋ, ਠੰਡੀ ਸੀਲ ਵੀ ਵਾਧੂ ਆ ਜਮਾ। ਥਣ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਹਵਾਨੇ ਦੀ ਚੰਗੀ ਆ ਤੇ ਠੰਡੀ ਸੀਲ ਵੀ ਵਾਧੂ ਆ। ਲੈ ਚਲੋ ਤੋਰ ਦੋ ਅੰਦਰ ਨੂੰ। ਤੇ ਘਰੇ ਸਾਹਣ ਖੜਾ ਬਾਈ ਕੋਲੇ, ਬਾਕੀ ਹੋਰ ਵੀ ਪਸ਼ੂ ਦੇਖੋ ਵਗੈਰਾ ਚੰਗੇ ਆ ਸਾਰੇ, ਝੂਟੇ ਝਾਟੇ ਚੰਗੇ ਆ, ਸਾਂਭੀਆਂ ਵੀ ਆ। ਤੇ ਆਪਾਂ ਤੁਹਾਨੂੰ ਸਾਹਣ ਤੇ ਵੀ ਝਲਕ ਮਰਾ ਦਿੰਦੇ ਆ ਜਿਹੜੇ ਸਾਹਣ ਤੋਂ ਗੱਭਣ। ਤੇ ਬਾਕੀ ਚਮੜੀ ਦੇਖੋ ਬਿਲਕੁਲ ਨਾਜ਼ੁਕ ਨਰਮ ਚਮੜੀ। ਤੇ ਆਹ ਖੜਾ ਘਰੇ ਕੱਟਾ, ਇਹ ਬਾਈ ਤੋਂ ਬਾਈ ਨੇ ਦੱਸਿਆ ਵੀ ਇਸ ਸਾਹਣ ਤੋਂ ਗੱਭਣ ਹੋਈ ਵੀ ਆ, ਕੱਟਾ ਖੜਾ ਘਰੇ M29 ਦਾ। ਸੋ ਨਾੜਾ ਵਗੈਰਾ ਦੇਖ ਸਕਦੇ ਹੋ ਹਵਾਨੇ ਦੇ, ਪੂਰੀਆਂ ਚੰਗੀਆਂ ਸੋਹਣੀਆਂ ਨਾੜਾਂ ਦਿਖਾਈ ਦਿੰਦੀਆਂ। ਇੱਕ 16 17 ਕਿਲੋ ਕਹਿਣ ਵਾਲੀ ਗੱਲ ਨਹੀਂ ਆ, ਨਾੜਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਆ। ਤੇ ਇਹਦੇ ਫਿਰ ਮੁੱਲ ਆਪਾਂ ਕੀ ਕੀਤਾ ਜੀ?
ਮੁੱਲ ਇਹਦਾ ਜੀ 160।
ਮੰਨ ਕੇ ਚੱਲੀਏ ਵੀ ਡੇਢ ਦੇ ਲਵੇ ਲਾਉਣੇ ਹੋ ਜਾਊਗਾ, ਬਾਹਰ ਹੋਊਗੀ
ਮਾੜਾ ਮੋਟਾ ਜਿਹਾ 100 ਰੁਪਏ ਲੈ ਮਾਨ ਤਾਨ ਕਰ ਦਿਆਂਗੇ ਜਦੋਂ ਵੀ।
1.60 ਦੇ ਵਿੱਚੋਂ।
ਹਾਂ ਜੀ,
ਸੋ 1.60 ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋਊ। 17 ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਹਾਂ, 17 ਅਗਲੇ ਦਾ ਆਪਾਂ ਮਾਨ ਕਰਕੇ ਦੇਵਾਂਗੇ,
10 ਦਿਨ ਹਜੇ ਸੂਣ ਚ ਬਾਕੀ ਪਏ ਆ।
ਬਾਕੀ ਰਹਿੰਦੇ 92 92563 63296।
ਤੇ ਨੰਬਰ ਬੋਲਿਓ ਦੁਬਾਰੇ ਆਪਣਾ ਜੀ। ਇਹ ਹੈ ਆਪਣੇ ਉਸੇ ਸਾਹਣ ਤੋਂ ਗੱਭਣ M29 ਦਾ ਕੱਟਾ ਹਨਾ, ਪਿੰਡ ਰੂੜੇ ਕੇ, ਜ਼ਿਲ੍ਹਾ ਬਰਨਾਲਾ।
ਆ ਉਸੇ ਦਾ ਦੀ ਗੱਭਣ ਆਪਣੇ ਐ ਮਨਤੀ ਦਾ ਕੱਟਾ।
ਕਿਸੇ ਵੀ ਵੀਰ ਦੇ ਗੱਭਣ ਮੱਝ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।